ਹਾਂ ਵੀ ਮਿੱਤਰੋ, ਕੀ ਹਾਲ ਹੈ? ਉਮੀਦ ਹੈ ਤੁਸੀਂ ਠੀਕ ਠਾਕ ਹੋਵੋਗੇ। ਤੇ ਅੱਜ ਚੱਲ ਰਹੀ ਆ ਪੱਠਿਆਂ ਦੀ ਸੇਵਾ। ਇਹ ਸੇਵਾ ਧਰਮ ਸਿੰਘ ਭਾਊ, ਪਿੰਡ baggeana, ਉਹਨਾਂ ਦੇ ਖੇਤੋਂ ਚੱਲ ਰਹੀ ਹੈ, ਠੀਕ ਹੈ ਜੀ। ਇਹ ਪੱਠੇ ਜਾਣੇ ਆ ਬੀੜ ਸਿੱਖਾਂ ਵਾਲਾ ਗਊਸ਼ਾਲਾ ਦੇ ਵਿੱਚ। ਆ ਵੀਰ ਲਾਈ ਜਾਂਦੇ ਰੁੱਗ ਤੇ ਇੱਧਰ ਵੀਰ ਥੱਬੀਆਂ ਫੜਾਈ ਜਾਂਦੇ ਆ, ਠੀਕ ਹੈ ਜੀ। ਤੇ ਬਹੁਤ ਵਧੀਆ ਗੱਲ ਹੈ ਯਾਰ, ਇਹ ਸੇਵਾ ਕਦੀ ਮਿਲਦੀ ਨਹੀਂ ਹੁੰਦੀ ਹੈ ਨਾ, ਤੇ ਕਰਮਾਂ ਵਾਲੇ ਲੋਕ ਆ ਜਿਨ੍ਹਾਂ ਨੂੰ ਸੇਵਾ ਮਿਲੀ ਹੋਈ ਹੈ। ਆ ਵੀਰ ਸਾਰੇ ਕਰੀ ਜਾਂਦੇ ਆ ਸੇਵਾ। ਤੇ ਇਹ ਪੱਠੇ ਤਕਰੀਬਨ ਤਕਰੀਬਨ ਲੈ ਕੇ ਜਾਂਦੇ ਹੀ ਜਾਂਦੇ ਆ, ਠੀਕ ਹੈ ਜੀ। ਤੇ ਬਹੁਤ ਵਧੀਆ ਗੱਲ ਹੈ ਸੇਵਾ ਕਰਨੀ, ਹੱਕ ਵੀ ਬਣਦਾ ਹੈ ਨਾ। ਕਹਿੰਦਾ ਸੇਵਾ ਦਾ ਫਲ ਮਿੱਠਾ ਹੁੰਦਾ ਹੈ ਨਾ, ਤੇ ਇਹਨਾਂ ਨੂੰ ਜ਼ਰੂਰ ਮਿਲੂਗਾ, ਠੀਕ ਹੈ ਜੀ। ਤੇ ਬਹੁਤ ਵਧੀਆ ਗੱਲ ਹੈ ਯਾਰ ਵੀ ਇਹ ਬਾਈ ਹਰ ਵਾਰੀ ਪੱਠੇ ਲੈ ਕੇ ਜਾਂਦੇ ਆ ਉੱਥੇ, ਠੀਕ ਹੈ ਜੀ। ਤੇ ਆਹ ਲਾਈ ਜਾਂਦੇ ਵੀਰ ਰੁੱਗ, ਤੇ ਬਹੁਤ ਵਧੀਆ ਗੱਲ ਹੈ ਜੀ। ਧੰਨਵਾਦ ਜੀ।